ਸਾਬਕਾ ਮੰਤਰੀ ਸਰਦਾਰ ਕਲਦੀਪ ਸਿੰਘ ਢਾਲੀਵਾਲ ਜੀ ਮੈਂ ਉਹਨਾਂ ਦਾ ਉਹਨਾਂ ਦੇ ਪਰਿਵਾਰ ਦਾ ਆਪਣੇ ਨਗਰ ਵੱਲੋਂ ਆਪਣੇ ਸਾਰੇ ਚੇਤਨਪੁਰੇ ਪਿੰਡ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਤੇ ਉਹਨਾਂ ਦਾ ਸ਼ੁਕਰਗੁਜ਼ਾਰ ਕਰਦਾ ਜਿਨ੍ਹਾਂ ਨੇ ਮੇਰੇ ਪਿੰਡ ਨੂੰ ਇੱਕ 24 ਘੰਟੇ ਵਾਲਾ ਹਸਪਤਾਲ ਦੇ ਕੇ ਨਵਾਜਿਆ ਅੱਜ ਅਸੀਂ ਤੇਨ ਜਿਹੜੇ ਛੋਟੇ ਹਸਪਤਾਲ 8 ਬੈੱਡਾਂ ਦੇ ਉਹ ਅਸੀਂ ਗਗੋਮਾਲ ਸਦਾਨ ਤੇ ਚੇਤਨਪੁਰਾ ਦੇ ਵਿੱਚ ਸ਼ੁਰੂ ਕੀਤੇ ਆ ਰਾਤ ਦੇਣੀ ਇਹਦੀਆਂ ਪਰੇਸ਼ਾਨੀਆਂ ਛੋਲਾ 17 ਕਿਲੋਮੀਟਰ ਤੋਂ ਦੂਰ ਹਸਪਤਾਲ ਸਾਨੂੰ ਪੈਂਦੇ ਸੀ ਇਹ ਚੌਂਕ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਦੇ ਲਾਗੇ ਹਸਪਤਾਲ ਬਣ ਜਾ ਰਿਹਾ ਧਾਰੀਵਾਲ ਸਾਹਿਬ ਅਜੀ ਕੁਲਦੀਪ ਸਿੰਘ ਦਾ ਭਾਜੀ ਬਲਦੇਵ ਸਿੰਘ ਬਾਬੂ ਜੀ ਦਾ ਤੇ ਸਰਪੰਚ ਸਾਹਿਬ ਚੇਤਨਪੁਰਾ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ 1 ਕਰੋੜ 10 ਲੱਖ ਰੁਪਈਆ ਜਿਹੜਾ ਚਿਤਪੁਰਿਆਲੇ ਹਸਪੀਟਲ ਤੇ ਲੱਗਣਾ ਪਟਕੰਦੇ ਬਣਨਗੇ ਸਭ ਕੁਝ ਬਣੂਗਾ ਚਲਾਬ ਵਗੈਰਾ ਡਾਕਟਰ ਵਗੈਰਾ ਹਾਜ਼ਰੀ ਹੋਗੀ ਉਹਦੇ ਜਿਹੜਾ ਹਸਪੀਟਲ ਹੈ ਜਿੱਥੇ ਆਪਾਂ ਬਣਾ ਦੇ ਇਹ ਨਾਲ ਹੀ ਇਧਰ ਪਠਾਨ ਨੰਗਲਿਆ ਦੂਜੇ ਪਾਸੇ ਸੰਤੂ ਨੰਗਲਿਆ ਇਧਰ ਮੱਝੂਪੁਰਾ ਕੰਦੋ ਵਾਲੀ ਸਾਡਾ ਜਗਦੇ ਇੱਕ ਲਸ਼ਕੀ ਨੰਗਲ ਇਹ ਸਾਰੇ ਪਿੰਡ ਨਾਲ ਨਾਲ ਆ ਸਾਡੇ ਪਿੰਡਾਂ ਨੂੰ ਦੀ ਬੜੀ ਵੱਡੀ ਸਹੂਲਤ ਹੋਗੀ ਮੈਂ ਜੀ ਸਰਦਾਰ ਬਲਦੇਵ ਸਿੰਘ ਬੱਬੂ ਚੇਤਨਪੁਰਾ ਚੇਅਰਮੈਨ ਮਾਰਕੀਟ ਕਮੇਟੀ ਜਨਾਲਾ ਪਿੰਡ ਚੇਤਨਪੁਰਾ ਤੇ ਅੱਜ ਮੇਰੇ ਪਿੰਡ ਨੂੰ ਬਹੁਤ ਵੱਡਾ ਤੋਹਫਾ ਦੇ ਕੇ ਗਏ ਨੇ ਸਾਬਕਾ ਮੰਤਰੀ ਸਰਦਾਰ ਕਲਦੀਪ ਸਿੰਘ ਢਾਲੀਵਾਲ ਜੀ ਮੈਂ ਉਹਨਾਂ ਦਾ ਉਹਨਾਂ ਦੇ ਪਰਿਵਾਰ ਦਾ ਆਪਣੇ ਨਗਰ ਵੱਲੋਂ ਆਪਣੇ ਸਾਰੇ ਚੇਤਨਪੁਰੇ ਪਿੰਡ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਤੇ ਉਹਨਾਂ ਦਾ ਸ਼ੁਕਰਗੁਜ਼ਾਰ ਕਰਦਾ ਜਿਨ੍ਹਾਂ ਨੇ ਮੇਰੇ ਪਿੰਡ ਨੂੰ ਇੱਕ 24 ਘੰਟਾ ਵਾਲਾ ਹਸਪਤਾਲ ਦੇ ਕੇ ਨਵਾਜਿਆ ਕਿਉਂਕਿ ਅੱਜਕੱਲ ਤੁਹਾਨੂੰ ਪਤਾ ਜਿਹੜਾ ਦੌਰ ਚੱਲਦਾ ਬਿਮਾਰੀਆਂ ਤੇ ਨਾਰਮਲ ਹਰੇ ਘਰਾਂ ਚ ਚੱਲਦੀਆਂ ਕੋਈ ਨੇਰੇ ਸਵੇਰੇ ਕੋਈ ਵੀ ਮੇਰੇ ਪੰਜਾਂ ਨਗਰਾਂ ਨੂੰ ਪ੍ਰੋਬਲਮ ਆਊਗੀ ਤੇ ਇੱਥੇ ਹਸਪੀਟਲ ਦੇ ਵਿੱਚ 24 ਡਾਕਟਰ ਹੋਣਗੇ ਤੇ ਆਪਾਂ ਜਦੋਂ ਵੀ ਆਕੇ ਆਪਾਂ ਇੱਥੇ ਆਪਣੀ ਕਿਸੇ ਵੀ ਕੋਈ ਐਕਸੀਡੈਂਟ ਹੁੰਦਾ ਕੋਈ ਬਿਮਾਰੀ ਆ ਕੋਈ ਕਿਸੇ ਚੀਜ਼ ਦਾ ਵੀ ਰੋਗ ਆ ਤੇ ਇੱਥੇ ਆਕੇ ਆਪਾਂ ਉਹਨੂੰ ਸੋਲਵ ਕਰ ਸਕਦੇ ਹਾਂ ਉਹਨੂੰ ਹੱਲ ਕਰ ਸਕਦੇ ਹਾਂ ਹਾਂਜੀ ਕਿੰਨੀ ਕੀ ਜ਼ਰੂਰਤ ਸੀਗੀ ਹਸਪੀਟਲ ਦੀ ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਸੀਗੀ ਪਹਿਲੋਂ ਮੇਨ ਡਿਸਪੈਂਸਰੀ ਉਹ ਵੀ ਚੇਤਨਪੁਰੇ ਸੀਗੀ ਤੇ ਉਹ ਤੋਂ ਅਪਗ੍ਰੇਡ ਕਰਾ ਕੇ ਜੋ ਹੁਣ ਮੈਂ ਬੜੀ ਕੋਸ਼ਿਸ਼ ਦੇ ਨਾਲ ਧਾਲੀਵਾਲ ਸਾਹਿਬ ਨੂੰ ਬੜਾ ਉਹਨਾਂ ਨੂੰ ਪ੍ਰੈਸ਼ਰ ਕੀ ਪਾਇਆ ਉਹਨਾਂ ਤੇ ਪੀਜੇ ਤਿੰਨ ਹਸਪਤਾਲ ਆਏ ਮੇਰੇ ਪਿੰਡ ਨੂੰ ਦਿੱਤਾ ਜਾਵੇ ਤੇ ਉਹਨਾਂ ਨੇ ਮੇਰੀ ਮੰਗ ਸਵੀਕਾਰ ਕੀਤੀ ਜੋ ਅੱਜ ਮੇਰੇ ਪਿੰਡ ਦੇ ਵਿੱਚ 19 ਪੱਥਰ ਰੱਖ ਕੇ ਗਏ ਨੇ ਮੈਂ ਉਹਨਾਂ ਦਾ ਇਹ ਤੁਹਾਡੀ ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਹਾਂਜੀ ਹੋਰ ਕਿਹੜੇ ਕਿਹੜੇ ਪਿੰਡ ਚ ਰੱਖਿਆ ਗਿਆ ਹੋਰ ਜੀ ਇੱਕ ਗੱਗੋ ਮਾਲਿਆ ਇੱਕ ਸਧਾਰਿਆ ਤੇ ਇੱਕ ਮੇਰਾ ਪਿੰਡ ਚੇਤਨਪੁਰ ਜੀ ਟੋਟਲ ਕਿੰਨੀ ਲਗਤ ਨਾ ਤਿਆਰ ਹੋਏ ਇਹ ਜੀ ਕੁਝ ਇੱਕ ਕਰੋੜ ਤੇ ਕੋਈ 13-14 ਲੱਖ ਰੁਪਏ 13 13-14 ਲੱਖ ਰੁਪਏ ਹੈ ਜੀ ਅੱਜ ਅਸੀਂ ਇਸ ਵੇਲੇ ਵਿਧਾਨ ਸਭਾ ਕਾਜ ਨਾਲੇ ਦੇ ਪਿੰਡ ਚੇਤਨਪੁਰਾ ਦੇ ਵਿੱਚ ਖਲੋਤੇ ਆਂ ਅੱਜ ਅਸੀਂ ਤਿੰਨ ਜਿਹੜੇ ਛੋਟੇ ਹਸਪਤਾਲ 8 ਬਡਾਂ ਦੇ ਉਹ ਅਸੀਂ ਗੱਗੋਮਲ ਸਦਾਰ ਤੇ ਚੇਤਨਪੁਰਾ ਦੇ ਵਿੱਚ ਸ਼ੁਰੂ ਕੀਤੇ ਆ ਇਹਨਾਂ ਦਾ ਕੰਮ ਵੀ ਅੱਜ ਹੀ ਸ਼ੁਰੂ ਹੋ ਗਿਆ ਸਾਦਿਆਂ ਦੇ ਟੈਂਡਰ ਹੋ ਗਏ ਸਭ ਕੁਝ ਹੋ ਗਿਆ 1 ਕਰੋੜ 10 ਲੱਖ ਰੁਪਇਆ ਜਿਹੜਾ ਚੇਤਨਪੁਰਾ ਦੇ ਇਹ ਹਸਪੀਟਲ ਤੇ ਲੱਗਣਾ ਹੈ ਪਟਕਵ ਦੇ ਬਣਨਗੇ ਸਭ ਕੁਝ ਬਣੂਗਾ ਚ ਲੈ ਬਗਿਆ ਦਾ ਡਾਕਟਰ ਵਗਿਆ ਦਾ ਹਾਸੀ ਹੋਗੀ ਔਰ ਇਹ ਜਿਹੜਾ ਹਸਪੀਟਲ ਹੈ ਜਿੱਥੇ ਆਪਾਂ ਬਣਾ ਰਹੇ ਇਹ ਨਾਲ ਹੀ ਇੱਧਰ ਪਠਾਨ ਨੰਗਲਿਆ ਦੂਜੇ ਪਾਸੇ ਸੰਤੂ ਨੰਗਲਿਆ ਇੱਧਰ ਮੱਝੂਪੁਰਾ ਕੰਦੋ ਵਾਲੀ ਸਾਡਾ ਜਗਦੇਖਲਾ ਲਸ਼ਕੀ ਨੰਗਲ ਇਹ ਸਭ ਪਿੰਡ ਨਾਲ ਨਾਲ ਆ ਸਾਡੇ ਪਿੰਡਾਂ ਨੂੰ ਦੀ ਬੜੀ ਵੱਡੀ ਸੂਖਤ ਹੋਗੀ ਨਾਲ ਹੀ ਅਸੀਂ ਇਸ ਪਿੰਡ ਨੂੰ ਪਲੇ ਗਰਾਊਂਡ ਵਾਸਤੇ ਚਿੰਤਪੁਰੇ ਨੂੰ 17 ਲੱਖ ਰੁਪਇਆ ਜਿਹੜਾ ਉਹ ਦਿੱਤਾ 20 ਲੱਖ ਰੁਪਇਆ ਜਿਹੜਾ ਉਹ ਅਸੀਂ ਦਿੱਤਾ ਇੱਥੇ ਪੰਚਾਇਤ ਕਾਰ ਦੇ ਵਾਸਤੇ ਸੋ ਕਿਉਂਕਿ ਸਾਡੇ ਇਲਾਕੇ ਦਾ ਬੜਾ ਸਟੋਰੀਕਲ ਪਿੰਡ ਹੈ ਕਮਬਟ ਸਿੰਘ ਜੋਸ਼ ਜੀ ਦਾ ਪਿੰਡ ਹੈ ਉਹ ਰੋਡ ਦੇ ਉੱਤੇ ਹੈ ਬੜੇ ਸੂਝਵਾਨ ਪੜੇ ਲਿਖੇ ਬੰਦੇ ਇਸ ਪਿੰਡ ਦੇ ਇਸ ਪਿੰਡ ਦੀਆਂ ਗਲੀਆਂ ਨਾਲੀਆਂ ਦਾ ਵੀ ਪਹਿਲਾਂ ਅਸੀਂ ਬਹੁਤ ਵਿਕਾਸ ਕੀਤਾ ਤੇ ਹੁਣ ਵੀ ਅਸੀਂ ਸਦਾ ਬਲਦੇਵ ਸਿੰਘ ਬੱਬੂ ਚੇਅਰਮੈਨ ਜੀ ਤੇ ਸਾਡੇ ਜਸਬੀਰ ਸਿੰਘ ਰਾਜਾ ਸਰਪੰਚ ਜੀ ਇਹਨਾਂ ਦੀ ਗਵਾਹੀ ਵਿੱਚ ਪਿੰਡ ਦੀ ਹੱਦ ਤਦਾਂ ਦਾ ਜਿਹੜਾ ਉਹ ਡਵੈਲਪਮੈਂਟ ਜਿਹੜੀ ਕਰਾ ਦੇ ਸੋ ਮੈਨੂੰ ਲੱਗਦਾ ਕਿ ਹਲਕੇ ਵਿੱਚ ਤਿੰਨ ਹਸਪਤਾਲ ਜਿਹੜੇ ਮਾਨ ਸਾਹਿਬ ਨੇ ਦਿੱਤੇ ਆ ਇਹਦੇ ਨਾਲ ਲੋਕਾਂ ਨੂੰ ਕਾਫੀ ਸਹੂਲਤਾਂ ਜਿਹੜੀਆਂ ਸਿਹਤ ਸਹੂਲਤਾਂ ਉਹ ਹੋਣ ਗਿਆ ਮਾਨ ਸਾਹਿਬ ਦੀ ਸਰਕਾਰ ਜਿਹੜੀ ਸਿੱਖਿਆ ਤੇ ਸਿਹਤ ਸਹੂਲਤਾਂ ਖਾਸ ਤਿਆਂ ਦੇਦੀ ਹੈ ਉਹਦੇ ਉਹਦੇ ਤਹਿਤ ਇੰਨਾ ਹਸਪਤਾਲਾਂ ਦਾ ਵੀ ਬਹੁਤ ਫਾਇਦਾ ਹੋਊਗਾ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ ਆਪਣੇ ਸਿਹਤ ਮੰਤਰੀ ਡਾਕਟਰ ਬਲਬੀਤ ਸਿੰਘ ਉਹਨਾਂ ਦਾ ਬਹੁਤ ਧੰਨਵਾਦੀਆਂ ਕਿ ਉਹਨਾਂ ਨੇ ਸਾਨੂੰ ਤਿੰਨ ਛੋਟੇ ਹਸਪਤਾਲ ਜਿਹੜੇ ਆ ਉਹ ਡੀਟੀ ਇਹ ਨਹੀਂ ਲਾਗਤ ਨਾਲ ਤਿਆਰ ਹੋਇਆ ਇਹ 1 ਕਰੋੜ 10 ਲੱਖ ਰੁਪਈਆ ਇੱਥੇ ਲੱਗੂਗਾ ਵੈਸੇ ਇਹਦਾ ਐਸਟੀਮੇਟ ਤੇ ਸਵਾ ਕਰੋੜ ਦਾ ਸੀਗਾ ਪਰ ਜਦੋਂ ਟੈਂਡਰ ਆਇਆ ਤੇ 1 ਕਰੋੜ 10 ਲੱਖ ਜੀ ਹੋ ਗਿਆ ਤੇ ਇਹ 6 ਮਹੀਨੇ ਚ ਕੰਪਲੀਟ ਹੋ ਜਾਊਗਾ ਸਾਡੀ ਕੋਸ਼ਿਸ਼ ਹੋਊਗੀ ਕਿ ਪਹਿਲੀ ਮਈ ਨੂੰ ਇਹ ਜਿਹੜਾ ਨਾ ਓਪਨ ਹੋ ਜਾਏ ਕਿੰਨੇ ਕੁ ਪਿੰਡਾਂ ਨੂੰ ਜਿਹੜਾ ਫਾਇਦਾ ਹੋਊਗਾ ਇਹਨਾਂ ਦਾ ਮੈਂ ਤੁਹਾਨੂੰ ਦੱਸਦਾ 10 12 ਪਿੰਡ ਜਿਹੜੇ ਆ ਉਹਨਾਂ ਨੂੰ ਫਾਇਦਾ ਹੋਊਗਾ ਸੈਂਟਰ ਪੁਆਇੰਟ ਆ ਉਹਦਾ ਪਹਿਲੀ ਮਈ ਨੂੰ ਇਹਨੂੰ ਹੀ ਓਪਨ ਕਰਨਾ ਹੈ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜੋ ਹਸਪਤਾਲ ਬਣ ਜਾ ਰਿਹਾ ਸਾਡੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤਈ ਹੈ ਦੀ ਰਾਤ ਦੇਣੀ ਇਹਦੀਆਂ ਪਰੇਸ਼ਾਨੀਆਂ 16 17 ਕਿਲੋਮੀਟਰ ਤੋਂ ਦੂਰ ਹਸਪਤਾਲ ਸਾਨੂੰ ਪੈਂਦੇ ਸੀ ਇਹ ਚੌਂਕ ਦੇ ਵਿੱਚ ਬਾਬਾ ਬੁੱਢਾ ਸਾਹਿਬ ਜੀ ਦੇ ਸਥਾਨ ਦੇ ਲਾਗੇ ਹਸਪਤਾਲ ਬਣ ਜਾ ਰਿਹਾ ਧੰਨਵਾਲ ਸਾਹਿਬ ਅੱਜ ਕੁਲਦੀਪ ਸਿੰਘ ਦਾ ਅੱਜ ਬਲਦੇਵ ਸਿੰਘ ਬਾਬੂ ਜੀ ਦਾ ਤੇ ਸਰਪੰਚ ਸਾਹਿਬ ਚੇਤਨ ਪਰਿਵਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਹ ਸਾਰੀਆਂ ਇਨਸਾਫ ਸੰਗਠਨ ਲਾਗੇ ਲਾਗੇ ਇਲਾਕੇ ਵਾਲਿਆਂ ਨੂੰ ਪਿੰਡਾਂ ਵਾਲਿਆਂ ਨੂੰ ਸਹੂਲਤ ਹੋਊਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ